ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਅਤੇ ਕੁਝ ਦੋ ਚਾਰ ਤੁਹਾਡੇ ਸਵਾਲ, ਵੈਸੇ ਤਾਂ ਮੈਂ ਕੱਲ੍ਹ ਵੀ ਵੀਡੀਓ ਰਾਹੀਂ ਜਿਹੜਾ ਜ਼ਿਕਰ ਕਰਤਾ ਸੀ ਤੁਹਾਡੇ ਨਾਲ, ਜਿਹੜੀ ਸਪਰੇਅ ਆਪਾਂ ਗੋਭ ਸਮੇਂ ਕਰਨੀ ਜਾਂ ਹੁਣ ਜਿਹੜੇ ਹੈਗੇ ਆ ਉੱਲੀ ਰੋਗ ਦੀ ਜਾਂ ਬਲਾਈਟ ਦੀ ਕਿਤੇ ਸ਼ਿਕਾਇਤ ਆ ਰਹੀ ਹੈ, ਇਹ ਤੋਂ ਬਾਅਦ ਪਹਿਲਾਂ ਮੈਂ ਜਿਹੜੀ ਡਿਟੇਲ ਸਾਂਝੀ ਕਰ ਚੁੱਕਿਆ। ਇੱਕ ਸੀਗਾ ਕਿ ਕੋਈ ਕਿਸਾਨ ਵੀਰ ਪੁੱਛਦੇ ਨਸਾਰੇ ਦੌਰਾਨ 10 20 10%, 20%, ਜੇ ਅਸੀਂ ਲੇਟ ਹੋ ਜਾਈਏ, ਜੇ ਮੰਨ ਲਓ 20%, 30% ਨਸਾਰਾ ਹੋ ਗਿਆ ਤਾਂ ਉਦੋਂ ਅਸੀਂ ਸਪਰੇਅ ਕਰ ਸਕਦੇ ਜਾਂ ਨਹੀਂ ਕਰ ਸਕਦੇ, ਉਹਦੇ ਬਾਰੇ ਜਾਣਕਾਰੀ ਸਾਂਝੀ ਕਰਾਂਗੇ। ਸੋ ਜਿਹੜੇ ਕੋਈ ਨਵੇਂ ਕਿਸਾਨ ਵੀਰ ਜੁੜੇ, ਉਹਨਾਂ ਨੂੰ ਬੇਨਤੀ ਹੈ ਕਿ ਚੈਨਲ ਸਬਸਕ੍ਰਾਈਬ ਕਰਕੇ ਬੈਲ ਵਾਲਾ ਬਟਨ ਦੱਬ ਲਓ ਤਾਂ ਕਿ ਹਰ ਇੱਕ ਨਵੀਂ ਵੀਡੀਓ, ਨਵੀਂ ਜਾਣਕਾਰੀ ਤੁਹਾਡੇ ਤੱਕ ਪਹੁੰਚਦੀ ਰਹੇ। ਕੁਝ ਕਿਸਾਨ ਵੀਰਾਂ ਦਾ ਸਵਾਲ ਸੀਗਾ ਕਿ ਅਸੀਂ ਪੋਟਾਸ਼ ਜਿਹੜੀ ਹੈਗੀ ਆ ਜਾਂ ਸੁਪਰ ਆ ਉਹ ਥੱਲੇ ਪਾਤੀ ਸੀ ਕੱਦੂ ਕਰਨ ਸਮੇਂ ਝੋਨੇ ਨੂੰ, 13-0-45 ਦੀ ਜ਼ਰੂਰਤ ਹੈ ਜਾਂ ਨਹੀਂ, ਬੋਰਨ ਦੀ ਜ਼ਰੂਰਤ ਹੈ ਜਾਂ ਨਹੀਂ। ਕਿਸਾਨ ਵੀਰੋ ਦੇਖੋ, ਜੇ ਤਾਂ ਤੁਸੀਂ ਇਹਦਾ ਫਾਇਦਾ ਲੈਣਾ ਚਾਹੁੰਦੇ ਹੋ, ਕਿਉਂਕਿ ਇਹਨੂੰ ਫੋਕ ਘਟਾਉਣ 'ਚ ਮਦਦ ਕਰਨੀ, ਖਾਸ ਕਰਕੇ ਹੁਣ ਜਿਹੜਾ ਝੋਨਾ ਉੱਚ ਤਾਪਮਾਨ ਦੇ ਵਿੱਚ ਨਿਸਰਨਾ, ਫੋਕ ਘਟਾਉਣ ਦੇ ਵਿੱਚ 13-0-45 ਬਹੁਤ ਮਦਦ ਕਰਦਾ। ਰਿਕਮੈਂਡੇਸ਼ਨ ਹੈ, ਕਰਨੀ ਨਾ ਕਰਨੀ ਤੁਹਾਡੀ ਮਰਜ਼ੀ ਹੈ। ਮੈਂ ਜਿਹੜੀ ਚੀਜ਼ ਸਿਫਾਰਸ਼ ਹੈ, ਜਿਹੜੀ ਚੀਜ਼ ਨਾਲ ਤੁਹਾਨੂੰ ਫਾਇਦਾ ਹੋਊਗਾ ਉਹ ਦੱਸਤਾ, ਕਰਨੀ ਨਾ ਕਰਨੀ ਤੁਹਾਡੀ ਖੁਸ਼ੀ ਹੈ ਜਾਂ ਮਰਜ਼ੀ ਹੈ। ਅੱਗੇ ਕੋਈ ਕਿਸਾਨ ਵੀਰ ਪੁੱਛਦੇ ਸੀ NPK 05234 19 19 ਜਾਂ ਹੋਰ ਕੋਈ ਅਸੀਂ ਸਪਰੇਅ ਕਰ ਸਕਦੇ ਹਾਂ ਜਾਂ ਨਹੀਂ 13-0-45 ਦੀ ਜਗ੍ਹਾ, ਉਹ ਵੀ ਤੁਹਾਡੀ ਮਰਜ਼ੀ ਹੈ, ਕਿਉਂਕਿ ਸਿਫਾਰਸ਼ ਜਿਹੜੀ ਹੈਗੀ ਆ ਉਹ ਆਪਾਂ ਦੱਸਤੀ ਹੈ। 13-0-45 ਪਲੱਸ ਬੋਰਨ 20% ਆ ਤਾਂ 70-80 ਗ੍ਰਾਮ ਤਾਈਂ, ਓਵਰਡੋਜ਼ ਨਹੀਂ ਪਾਉਣੀ, ਪੱਤਿਆਂ ਦਾ ਨੁਕਸਾਨ ਹੋਊਗਾ। ਜੇ 10% ਲਿਕੁਇਡ ਆ ਤਾਂ ਤੁਸੀਂ 160-70 ml ਤੱਕ, 150 ਤੋਂ 175 ml ਤੱਕ ਪ੍ਰਤੀ ਏਕੜ ਉਹਦੀ ਸਪਰੇਅ ਨਾਲ ਮਿਕਸ ਕਰਕੇ ਵੱਖਰਾ ਘੋਲ ਬਣਾ ਕੇ ਕਰ ਸਕਦੇ। ਨਾਲ ਤੁਸੀਂ ਉੱਲੀ ਨਾਸ਼ਕ ਵੀ ਕੋਈ ਕਿਸਾਨ ਵੀ ਪੁੱਛਦੇ ਜੀ ਅਸੀਂ ਗੋਭ ਸਮੇਂ ਜਿਹੜੀ ਹੈਗੀ ਹੈ ਇਹਦੀ, ਜਿਹੜੇ ਮੈਂ ਟੈਕਨੀਕਲ ਕੱਲ੍ਹ ਦੱਸੇ ਸੀਗੇ, ਜਿਹਦੇ ਵਿੱਚ ਨਟੀਵੋ ਜਿਹੜੀ ਹੈ ਜਾਂ ਮੌਨਸਰਨ ਬਾਰੇ ਦੱਸਿਆ ਸੀ, ਲਸਚਰ ਬਾਰੇ ਦੱਸਿਆ ਸੀ, ਗਲੀਲੀਓ ਵੇ ਦੱਸਿਆ ਸੀਗਾ, ਜਾਂ ਐਮੀ ਸਟਾਰ ਟੋਪ ਉਹਦੇ ਬਾਰੇ ਦੱਸਿਆ ਸੀਗਾ, ਜਾਂ ਪਲਸਰ ਬਾਰੇ ਦੱਸਿਆ ਸੀ। ਇਹਦੀ ਜਗ੍ਹਾ 'ਤੇ ਅਸੀਂ ਅਵਤਾਰ ਕਰ ਦਈਏ ਜਾਂ ਵੈਲ ਐਕਸਟਰਾ ਕਰ ਦਈਏ, ਉਹ ਤੁਹਾਡੀ ਮਰਜ਼ੀ, ਤੁਸੀਂ ਕਰ ਸਕਦੇ ਹੋ। ਪਰ ਉਹ ਜੇ ਆਪਾਂ ਨੂੰ ਫਟਾਰੇ ਦੌਰਾਨ ਜੇ ਕਿਤੇ ਦਾਗ ਧੱਬੇ ਨਜ਼ਰ ਆਉਂਦੇ ਆ, ਰੋਗ ਦਾ ਹਮਲਾ ਨਜ਼ਰ ਆਉਂਦਾ, ਉਦੋਂ ਆਪਾਂ ਕਰ ਦਈਏ ਬੈਟਰ ਆ, ਕਿਉਂਕਿ ਉਹਦੇ ਵਿੱਚ ਇੱਕ ਕੰਟੈਕਟ, ਇੱਕ ਸਿਸਟੈਮਿਕ। ਪਰ ਜਿਹੜੀਆਂ ਸਿਫਾਰਸ਼ ਉੱਲੀ ਨਾਸ਼ਕ ਨੇ ਕਿਸਾਨ ਵੀਰੋ, ਗੋਭ ਸਮੇਂ ਜਿਹੜੀ ਸਿਫਾਰਸ਼ ਪੀ ਲੁਧਿਆਣਾ ਵੱਲੋਂ, ਉਹਦੇ ਵਿੱਚ ਦੋਨੋਂ ਹੀ ਟਰਾਈਜ਼ੋਲ ਪਲੱਸ ਸਟ੍ਰੋਬਿਲੂਰਨ ਗਰੁੱਪ ਹੁੰਦਾ। ਬਹੁਤ ਵਧੀਆ ਜਿਹੜੇ ਟੈਕਨੀਕਲ ਨੇ, ਬਹੁਤ ਵਧੀਆ ਇਹਨਾਂ ਦਾ ਸ਼ਾਨਦਾਰ ਨਤੀਜਾ ਅਤੇ ਲੰਬਾ ਸਮਾਂ ਜਿਹੜਾ ਰਿਜ਼ਲਟ ਇਹਦਾ ਬਣਿਆ ਰਹਿੰਦਾ। ਸੋ ਇਹ ਸਿਫਾਰਸ਼ ਅਨੁਸਾਰ ਇਹੀ ਕਰਨ ਦੀ ਕੋਸ਼ਿਸ਼ ਕਰੋ। ਦੂਸਰਾ ਤੁਸੀਂ ਕਰਨਾ ਸਸਤਾ ਕਰਨਾ, ਤੁਹਾਡੀ ਮਰਜ਼ੀ ਹੈ। ਇਹਨਾਂ ਦੇ ਵਿੱਚ ਵੀ ਜਿਹੜੇ ਹੈਗੇ ਤੁਹਾਨੂੰ ਮੀਡੀਅਮ ਕੰਪਨੀਆਂ ਦੇ ਵਿੱਚ, ਮਹਿੰਗੀਆਂ ਕੰਪਨੀਆਂ ਦੇ ਵਿੱਚ ਤੁਹਾਨੂੰ ਵੱਖ-ਵੱਖ ਜਿਹੜੇ ਇਹ ਟੈਕਨੀਕਲ ਉਹੀ ਮਿਲ ਜਾਣਗੇ, ਬ੍ਰੈਂਡ ਨੇ ਵੱਖ-ਵੱਖ ਹੁੰਦੇ ਆ, ਤੁਹਾਨੂੰ ਘੱਟ ਰੇਟ ਵਾਲਾ ਮਿਲਦਾ, ਤੁਸੀਂ ਉਹ ਲੈ ਸਕਦੇ ਹੋ, ਉਹਦੇ ਵਿੱਚ ਕੋਈ ਸਮੱਸਿਆ ਨਹੀਂ ਹੈ। ਸੋ ਅੱਗੇ ਆ ਜਾਈਏ ਆਪਾਂ ਕਿ ਹੁਣ ਆਪਾਂ ਜਦੋਂ ਮੰਨ ਲਓ ਫਸਲ ਗੋਭ ਦੇ ਵਿੱਚ ਆ ਪੂਰੀ, ਜਦੋਂ ਫਟਾਰਾ ਪੂਰਾ ਕਰ ਲਿਆ, ਉਸ ਤੋਂ ਬਾਅਦ ਗੋਭ 'ਚ ਆਉਂਦੀ ਆ ਫਸਲ। ਉਹ ਤੁਹਾਨੂੰ ਮੈਂ ਦੱਸਿਆ ਸੀ ਪਹਿਲਾਂ, ਪੈਨੀਕਲ ਇਨੀਸ਼ੀਏਸ਼ਨ, ਮੁੰਜਰ ਬਣਨੀ ਸ਼ੁਰੂ ਹੁੰਦੀ, ਪਹਿਲਾਂ ਨਜ਼ਰ ਨਹੀਂ ਆਉਂਦੀ, ਬਾਅਦ 'ਚ ਹੌਲੀ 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 ਜਿਹੜਾ ਹੈਗਾ ਮੁੰਜਰ ਦਾ ਜਿਹੜਾ ਸਾਈਜ਼ ਵੱਧਦਾ, ਤਾਂ ਉਸ ਸਮੇਂ ਜਿਹੜੀ ਹੈਗੀ ਤਣੇ ਨੂੰ ਗੰਢਾਂ ਪੈਂਦੀਆਂ ਨੇ, ਹਰੇ ਰੰਗ ਦੀ ਛੱਲੇ ਵਰਗੀ ਰਿੰਗ ਬਣਦੀ ਆ, ਤਾਂ ਉਹ ਸਟੇਜ ਦੇ ਉੱਤੇ ਆਪਾਂ ਕਹਿ ਦਿੰਦੇ ਹਾਂ ਜੇ ਤਣਾ ਜਿਹੜਾ ਹੈਗਾ ਫੁੱਲ ਜਾਂਦਾ, ਉਹ ਸਟੇਜ ਨੂੰ ਆਪਾਂ ਕਹਿੰਦੇ ਬੂਟ ਸਟੇਜ, ਗੋਭ 'ਚ ਆ ਗਿਆ ਝੋਨਾ।
ਤਾਂ ਉਸ ਸਟੇਜ ਦੇ ਉੱਤੇ ਆਪਾਂ ਉੱਲੀ ਨਾਸ਼ਕ ਦਾ, ਬੋਰੋਨ ਦਾ ਅਤੇ NPK ਦਾ ਸਪਰੇਅ ਦੱਸਿਆ, ਤਾਂ ਕਿ ਫਸਲ ਆ ਜਿਹੜੀ ਉਹਦੀ ਕੁਆਲਿਟੀ ਵਧੀਆ ਰਹੇ, ਦਾਣਿਆਂ 'ਤੇ ਦਾਗ ਧੱਬੇ ਨਾ ਪੈਣ, ਫੋਕ ਨਾ ਪਵੇ, ਪਰ ਪਰਾਗਣ ਸਹੀ ਹੋਵੇ, ਫਸਲ ਦੀ ਗੁਣਵੱਤਾ ਵਧੇ ਅਤੇ ਝਾੜ ਵਧੇ। ਜਦੋਂ ਮੁੰਜਰਾਂ ਜਿਹੜੀਆਂ ਹੈਗੀਆਂ ਨਿਕਲਣੀਆਂ ਸ਼ੁਰੂ ਹੋ ਗਈਆਂ, ਮੰਨ ਲਓ ਗੋਭ ਤੋਂ ਬਾਅਦ ਜਦੋਂ ਮੁੰਜਰਾਂ ਹੌਲੀ ਹੌਲੀ ਨਿਕਲਣੀਆਂ ਸ਼ੁਰੂ ਹੁੰਦੀਆਂ ਨੇ, ਤਾਂ ਮੁੰਜਰਾਂ ਨਿਕਲਣੀਆਂ ਸ਼ੁਰੂ ਹੋਣ ਤੋਂ ਬਾਅਦ ਜਦੋਂ ਪੂਰੀ ਮੁੰਜਰ ਬਾਹਰ ਆ ਗਈ, ਉਦੋਂ ਤੀਜੇ ਚੌਥੇ ਦਿਨ ਬਾਅਦ ਉਹਦੀ ਫਲਾਵਰਿੰਗ ਸ਼ੁਰੂ ਹੋ ਜਾਂਦੀ। ਹੌਲੀ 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 ਝੋਨਾ ਨਿਸਰਦਾ, ਨਾਲ ਨਾਲ ਉਹਦੀ ਫਲਾਵਰਿੰਗ ਹੋਈ ਜਾਂਦੀ ਹੈ। ਇਹਦੇ ਵਾਸਤੇ ਵੀ ਤੁਹਾਨੂੰ ਮੈਂ ਦੱਸਿਆ ਸੀ, ਜੇ ਖੇਤ 'ਚ ਲਗਾਤਾਰ ਜਦੋਂ ਗੋਭ 'ਚ ਆ ਗਿਆ ਝੋਨਾ, ਲਗਾਤਾਰ ਥੋੜ੍ਹਾ ਥੋੜ੍ਹਾ ਪਾਣੀ ਰੱਖਣਾ, ਫਿਰ ਝੋਨਾ ਜਿਹੜਾ ਤੁਹਾਡਾ ਹੌਲੀ ਹੌਲੀ ਨਿਸਰੂਗਾ। ਜਦੋਂ ਮਿਲਕ ਸਟੇਜ 'ਤੇ ਆ ਗਿਆ, ਫਿਰ ਪਾਣੀ ਆਪਾਂ ਘਟਾ ਦੇਣਾ, ਗਿੱਲਾ ਖੇਤ ਰੱਖਣਾ ਪਰ ਪਾਣੀ ਖੜ੍ਹਾ ਨਹੀਂ ਰੱਖਣਾ, ਫਿਰ ਜਿਹੜਾ ਝੋਨਾ ਤੁਹਾਡਾ ਇੱਕਸਾਰ ਪੱਕੂਗਾ। ਪਹਿਲਾਂ ਆਪਾਂ ਗੋਭ ਤੋਂ ਲੈ ਕੇ ਫਲਾਵਰਿੰਗ ਤੱਕ ਖੇਤ 'ਚ ਲਗਾਤਾਰ ਥੋੜ੍ਹਾ ਥੋੜ੍ਹਾ ਪਾਣੀ ਰੱਖਣਾ। ਜਦੋਂ ਮੁੰਜਰ ਬਾਹਰ ਆ ਜਾਂਦੀ ਤੀਜੇ ਚੌਥੇ ਦਿਨ, ਉਦੋਂ ਬਾਅਦ ਉਹਦੀ ਕੰਪਲੀਟ ਬਾਹਰ ਆਉਣ ਤੋਂ ਬਾਅਦ ਜਿਹੜੀ ਫਲਾਵਰਿੰਗ ਉਹਦੀ ਸ਼ੁਰੂ ਹੋ ਜਾਂਦੀ ਆ। ਪਿਛਲੇ ਸਾਲ ਕੋਈ ਕਿਸਾਨ ਵੀਰਾਂ ਨੇ ਨੇੜਿਓਂ ਦੇਖਿਆ ਜਦੋਂ ਫਲਾਵਰਿੰਗ ਨੂੰ, ਤਾਂ ਮੈਂ ਤੁਹਾਨੂੰ ਦੱਸਿਆ ਸੀ ਕਿ ਫਲਾਵਰਿੰਗ ਇਹਦੀ ਸ਼ੁਰੂ ਹੋ ਜਾਂਦੀ। ਫਲਾਵਰਿੰਗ ਜਿਹੜੀ 6 ਤੋਂ 7 ਦਿਨ ਚੱਲਦੀ, ਜਦੋਂ ਫਲਾਵਰਿੰਗ ਸਟਾਰਟ ਹੋ ਜੇ ਤਾਂ ਉਹਦੇ ਨਾਲ ਜਿਹੜੀ ਹੈਗੀ ਹੈ ਮੁੰਜਰ ਪੂਰੀ ਉਹਦੇ ਵਿੱਚ ਦੋਦਾ ਭਰਨਾ ਸ਼ੁਰੂ ਹੁੰਦਾ। ਪੂਰੀ ਫਲਾਵਰਿੰਗ ਕੰਪਲੀਟ ਹੋਣ 'ਚ 6-7 ਦਿਨ ਆਮ ਤੌਰ 'ਤੇ ਲੱਗ ਜਾਂਦੇ ਆ। ਸਵੇਰੇ 8 ਵਜੇ ਤੋਂ 11 ਵਜੇ ਪੂਰੀ ਜਿਹੜੀ ਹੈਗੀ ਫਲਾਵਰਿੰਗ ਦਾ ਸਹੀ ਟਾਈਮ ਹੈ। ਫਿਰ ਹੌਲੀ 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 ਜਿਹੜੇ ਬੂਰ ਝੜਨ ਨੂੰ, ਜਿਵੇਂ ਜਿਵੇਂ ਦਿਨ ਲੇਟ ਵੱਲ ਨੂੰ ਜਾਂਦਾ, 11 ਤੋਂ ਬਾਅਦ 12, 1, 2 ਵਜੇ ਤੱਕ ਕੰਪਲੀਟ ਜਿਹੜਾ ਹੈਗਾ ਫਲਾਵਰ ਕਲੋਜ਼ ਹੋ ਜਾਂਦੇ ਨੇ ਅਤੇ ਸਵੇਰੇ ਜਿਹੜੇ ਫਲਾਵਰ ਓਪਨ ਹੁੰਦੇ, ਜਿਹਦੇ ਵਿੱਚ ਮੇਲ ਪਾਰਟ ਜਿਹੜਾ ਕਿ ਸਟੇਮਨ ਹੈ, ਜਿਹਦੇ ਵਿੱਚ ਅੱਗੇ ਐਂਥਰ ਅਤੇ ਫਿਲਾਮੈਂਟ ਦੋ ਪਾਰਟ ਹੁੰਦੇ ਆ। ਐਂਥਰ ਦੇ ਵਿੱਚ ਪੋਲਨ ਹੈ ਜਿਹੜਾ ਪਰ ਪਰਾਗਕਣ ਪ੍ਰੋਡਿਊਸ ਹੁੰਦਾ, ਫਿਲਾਮੈਂਟ ਆ ਜਿਹੜਾ ਤਣਾ, ਜਿਹੜਾ ਇੱਕ ਡੰਡੀ ਹੁੰਦੀ ਹੈ ਜਿਹਦੇ ਰਾਹੀਂ ਐਂਥਰ ਬਾਹਰ ਲਮਕਦਾ ਜਿਹੜਾ ਸਪਾਈਕਲੇਟ ਤੋਂ। ਉਹ ਜਦੋਂ ਬਾਹਰ ਲਮਕਦਾ, ਹਲਕੇ ਪੀਲੇ ਰੰਗ ਦਾ ਹੁੰਦਾ, ਉਹ ਆਪਾਂ ਨੂੰ ਐਂ ਲੱਗਦਾ ਪਤਾ ਨਹੀਂ ਮੁੰਜਰ ਜਿਹੜੀ ਨਿਕਲੀ ਉਹਦੇ ਵਿੱਚ ਕੀ ਹੋ ਗਿਆ। ਤਾਂ ਉਹਦੇ ਨਾਲ ਇਹ ਤੋਂ ਘਬਰਾਉਣ ਦੀ ਜ਼ਰੂਰਤ ਨਹੀਂ ਹੁੰਦੀ। ਇਹ ਜਿਹੜਾ ਬੂਰ ਪੈ ਰਿਹਾ ਹੁੰਦਾ, ਫਲਾਵਰਿੰਗ ਹੋਣੀ ਹੁੰਦੀ ਹੈ। ਉਦੋਂ ਬਾਅਦ ਮੇਲ ਫੀਮੇਲ ਪਾਰਟ ਨੇ ਮਿਲਣਾ। ਜਿਹੜਾ ਫੀਮੇਲ ਪਾਰਟ ਹੈ, ਇਹ ਸੀਗਾ ਮੇਲ ਪਾਰਟ ਜਿਹੜਾ ਸਟੇਮਨ ਹੈ, ਐਂਥਰ ਅਤੇ ਫਿਲਾਮੈਂਟ ਉਹਦੇ ਪਾਰਟ ਅੱਗੇ ਜਿੱਥੇ ਪੋਲਨ ਪ੍ਰੋਡਿਊਸ ਹੁੰਦਾ। ਫੀਮੇਲ ਪਾਰਟ ਹੁੰਦਾ ਪਿਸਟਲ, ਉਹਦੇ ਵਿੱਚ ਸਟਿਗਮਾ ਹੁੰਦਾ ਸਭ ਤੋਂ ਉੱਪਰਲਾ ਪਾਰਟ, ਜਿਹੜਾ ਕਿ ਸਟਿੱਕੀ ਹੁੰਦਾ, ਮਤਲਬ ਚਿਪਚਿਪਾ ਹੁੰਦਾ। ਜਦੋਂ ਬੂਰ ਝੜਦਾ ਐਂਥਰ ਤੋਂ, ਡਿੱਗਦਾ ਪਰ ਪਰਾਗਕਣ, ਤਾਂ ਸਟਿਗਮਾ ਦੇ ਉੱਤੇ ਚਿਪਕ ਜਾਂਦਾ ਆ ਕੇ। ਸਟਿਗਮਾ ਅੱਗੇ ਟਿਊਬ ਰਾਹੀਂ, ਸਟਾਈਲ ਰਾਹੀਂ, ਜਿਹਨੂੰ ਸਟਾਈਲ ਕਹਿ ਦਿੰਦੇ ਆ, ਜਿਹੜੀ ਕਿ ਇੱਕ ਟਿਊਬ ਵਰਗੀ ਜਿਹੜੀ ਪਤਲੀ ਜਿਹੀ ਡੰਡੀ ਹੁੰਦੀ ਹੈ, ਉਹ ਅਗਾਂਹ ਅੱਗੇ ਓਵਰੀ ਨਾਲ ਜੁੜੀ ਹੁੰਦੀ, ਜਿੱਥੇ ਕਿ ਜਾ ਕੇ ਜਿਹੜਾ ਓਵਿਊਲਸ ਪ੍ਰੋਡਿਊਸ ਹੁੰਦੇ ਆ, ਕਿਉਂਕਿ ਇਹ ਮੇਲ ਅਤੇ ਫੀਮੇਲ ਪਾਰਟ ਮਿਲਦਾ ਅਤੇ ਉਦੋਂ ਬਾਅਦ ਦਾਣਾ ਜਿਹੜਾ ਹੈਗਾ ਬਣਨਾ, ਦੋਦਾ ਭਰਨਾ ਸਟਾਰਟ ਹੋ ਜਾਂਦਾ, ਜਿਹਨੂੰ ਕਹਿੰਦੇ ਫਰਟੀਲਾਈਜੇਸ਼ਨ ਜਿਹੜੀ ਕੰਪਲੀਟ ਹੋ ਗਈ ਪੋਲੀਨੇਸ਼ਨ। ਤਾਂ ਇਹ ਜਿਹੜਾ ਹੈਗਾ ਮੇਨ ਜਿਹੜਾ ਪੀਕ ਹੁੰਦਾ 8 ਤੋਂ 11, ਜਿਵੇਂ ਜਿਵੇਂ 12, 1, 2 ਵੱਜਦੇ ਉਦੋਂ ਫਲਾਵਰ ਕਲੋਜ਼ ਹੋਣੇ ਸ਼ੁਰੂ ਹੋ ਜਾਂਦੇ ਅਤੇ 9 ਤੋਂ 10 ਤਾਂ ਬਹੁਤ ਤੁਸੀਂ ਬੂਰ ਜਿਹੜਾ ਹੈਗਾ ਮੇਲ ਤੋਂ ਫੀਮੇਲ ਪਾਰਟ ਨੂੰ ਜੇ ਤੁਸੀਂ ਕਲੋਜ਼ ਤੋਂ ਦੇਖੋ ਤਾਂ ਝੜਦਾ ਦੇਖ ਸਕਦੇ ਹੋ। ਸੋ ਇਹ ਜਿਹੜਾ 10-15 ਦਿਨ ਦੀ ਪ੍ਰੋਸੈਸ ਹੈ, ਜਦੋਂ ਮੁੰਜਰਾਂ ਨਿਕਲਣੀਆਂ ਸ਼ੁਰੂ ਹੁੰਦੀਆਂ, ਉਦੋਂ ਬਾਅਦ ਫਲਾਵਰਿੰਗ ਹੋਣੀ। ਇਸ ਦੌਰਾਨ ਕਿਸਾਨ ਵੀਰੋ ਆਪਾਂ ਖੇਤ ਦੇ ਵਿੱਚ ਜੇ ਸਪਰੇਅ ਕਰਦੇ ਹਾਂ, ਜੇ ਖੇਤ ਦੇ ਵਿੱਚ ਡਿਸਟਰਬੈਂਸ ਕਰਦੇ ਹਾਂ, ਤਾਂ ਆਪਾਂ ਖੁਦ ਹੀ ਸਪਰੇਅ ਪ੍ਰੈਸ਼ਰ ਦੇ ਨਾਲ ਫਸਲ ਨੂੰ ਡਿਸਟਰਬ ਕਰਕੇ ਜੇ ਕਿਤੇ ਬਿਮਾਰੀ ਦੇ ਸਪੋਰ ਆ ਉਹਨੂੰ ਅੱਗੇ ਦੀ ਅੱਗੇ ਫੈਲਾਵਾਂਗੇ, ਕਿਉਂਕਿ ਇਸ ਜਿਹੜੇ ਟਾਈਮ ਦੇ ਉੱਤੇ ਨਾਜ਼ੁਕ ਸਮਾਂ ਹੁੰਦਾ, ਜਦੋਂ ਬਿਮਾਰੀ ਦੇ ਜਿਹੜੇ ਅਣੂ ਆ, ਕਣ ਹੈ, ਪਰ ਜਿਹੜੇ ਸਪੋਰਜ਼ ਨੇ ਉਹ ਬੜਾ ਜਿਹੜਾ ਹਮਲਾ ਬੂਟਿਆਂ ਦੇ ਉੱਤੇ ਅੱਗੇ ਦੀ ਅੱਗੇ ਕਰ ਸਕਦੇ ਆ। ਦੂਸਰੇ ਨੰਬਰ 'ਤੇ ਆਪਾਂ ਆਮ ਤੌਰ 'ਤੇ ਦੇਖਿਆ ਕਿ ਜਦੋਂ ਬੂਰ ਪੈਣਾ ਸ਼ੁਰੂ ਹੁੰਦਾ, ਮੁੰਜਰ ਜਿਹੜਾ ਝੋਨਾ ਨਿਸਰ ਰਿਹਾ ਹੁੰਦਾ, ਜੇ ਉਦੋਂ ਤੇਜ਼ ਹਵਾ ਚੱਲ ਜਾਵੇ, ਹਨੇਰੀ ਨਾਲ ਮੀਂਹ ਪੈ ਜਾਵੇ, ਬੂਟੇ ਇੱਕ ਦੂਜੇ 'ਚ ਵੱਜਣ, ਮੁੰਜਰਾਂ ਇੱਕ ਦੂਜੇ 'ਚ ਵੱਜਣ, ਤਾਂ ਦਾਣੇ ਤਣੇ ਦਾਗੀ ਹੋ ਜਾਂਦੇ ਆ, ਤਣਿਆਂ ਦੇ ਉੱਤੇ ਜ਼ਖਮ ਹੋ ਜਾਂਦੇ ਆ, ਮੁੰਜਰਾਂ 'ਤੇ ਜ਼ਖਮ ਹੋ ਜਾਂਦੇ, ਦਾਗ ਪੈ ਜਾਂਦੇ ਆ। ਜਿਹੜੇ ਸਪਾਈਕਲੈਟ ਇੱਕ ਦੂਜੇ ਨਾਲ ਵੱਜੇ ਹੁੰਦੇ ਆ, ਖਾਸ ਤੌਰ 'ਤੇ ਦਾਗੀ ਹੁੰਦੇ ਜਿਹੜੇ ਤੁਸੀਂ ਦੇਖੋਗੇ ਉਹਦੇ ਵਿੱਚ ਆਮ ਤੌਰ 'ਤੇ ਉਹ ਖਾਲੀ ਹੁੰਦੇ, ਫੋਕੇ ਹੁੰਦੇ, ਫੋਕ ਪੈ ਜਾਂਦੀ ਹੈ। ਉਹਦਾ ਕੀ ਕਾਰਨ ਹੈ? ਜੋ ਤੇਜ਼ ਹਵਾ ਚੱਲਦੀ ਹੈ, ਹਨੇਰੀ ਚੱਲਦੀ, ਉਹਦੇ ਨਾਲ ਕੀ ਹੁੰਦੇ ਆ, ਪਰ ਪਰਾਗ ਕਣ ਹੈ, ਡੈਸੀਕੇਸ਼ਨ ਹੋ ਜਾਂਦੀ ਹੈ, ਜਾਂ ਤਾਂ ਉਹ ਮਰ ਜਾਂਦੇ ਹੈ, ਜਾਂ ਉਹ ਝੜ ਜਾਂਦੇ ਹੈ, ਜਾਂ ਉਹ ਜਿਹੜੇ ਹੈਗੇ ਆ ਇੱਕ ਤਾਂ ਹਿਸਾਬ ਦੇ ਨਾਲ ਉਹ ਪਰ ਜਿਹੜੀ ਪੋਲੀਨੇਸ਼ਨ ਕੰਪਲੀਟ ਕਰਨ ਯੋਗ ਨਹੀਂ ਰਹਿੰਦੇ। ਜਿਹੜਾ ਨਰ ਭਾਗ ਆ ਉਹ ਖਤਮ ਹੋ ਜਾਂਦਾ, ਮਰ ਜਾਂਦਾ, ਤਾਂ ਮਾਦਾ ਨੂੰ ਭਾਗ ਨੂੰ ਮਿਲਦਾ ਨਹੀਂ, ਨਰ ਅਤੇ ਮਾਦਾ ਭਾਗ ਮਿਲਦੇ ਨਹੀਂ, ਤਾਂ ਉਹਦੇ ਨਾਲ ਪੋਲੀਨੇਸ਼ਨ ਨਹੀਂ ਹੁੰਦੀ ਤਾਂ ਦਾਣਾ ਬਣਨਾ ਸ਼ੁਰੂ ਹੁੰਦਾ ਨਹੀਂ, ਉਹ 'ਚ ਦੋਧਾ ਹੀ ਨਹੀਂ ਭਰਨਾ ਸ਼ੁਰੂ ਹੋ ਜਾਂਦਾ, ਫੋਕ ਪੈ ਜਾਂਦੀ ਹੈ। ਉਹ ਤਾਂ ਹੈਗਾ ਕੁਦਰਤੀ ਵਰਤਾਰਾ, ਵੈਦਰ ਮਾੜਾ ਜਿਹੜਾ ਮੌਸਮ। ਇਸੇ ਕਰਕੇ ਕਹੀਦਾ ਕਿ ਝੋਨਾ ਜਿਵੇਂ ਜਿਹੜਾ ਹੀ ਲੇਟ ਲੱਗਿਆ ਹੁੰਦਾ ਉਹ ਇਸ ਮੌਸਮ ਨੂੰ ਪਾਰ ਕਰ ਜਾਂਦਾ, ਉਹਦੀ ਫਲਾਵਰਿੰਗ ਆ ਜਿਹੜੀ ਲੇਟ ਹੁੰਦੀ ਹੈ, ਉਦੋਂ ਨੂੰ ਮੀਂਹ ਤਕਰੀਬਨ ਘੱਟ ਚੁੱਕੇ ਹੁੰਦੇ ਜਾਂ ਖਤਮ ਹੋ ਚੁੱਕੇ ਹੁੰਦੇ, ਤਾਂ ਉਹ 'ਚ ਫੋਕ ਘੱਟ ਪੈਂਦੀ ਹੈ। ਫੋਕ ਪੈਣ ਦਾ ਇੱਕ ਕਾਰਨ ਇਹ ਵੀ, ਕਈ ਕਾਰਨ ਹੁੰਦੇ ਫੋਕ ਪੈਣ ਦੇ, ਪਹਿਲਾਂ ਵੀ ਤੁਹਾਡੇ ਨਾਲ ਮੈਂ ਸਾਂਝੇ ਕਰਦਾ ਰਹਿੰਦਾ। ਸੋ ਇਹ ਦਿਨਾਂ ਦੇ ਵਿੱਚ ਕਿਸਾਨ ਵੀਰੋ ਆਪਾਂ ਜਿਹੜੀ ਫਸਲ ਦੇ ਉੱਤੇ ਸਪਰੇਅ ਕਰ ਦੇਣੀ ਗੋਭ ਦੇ ਸਮੇਂ, ਉਹਦੇ ਨਾਲ ਕੀ ਹੋਊਗਾ, ਜਦੋਂ ਫਸਲ ਨੇ ਨਿਸਰਨਾ, ਬੂਰ ਪੈਣਾ, ਫਲਾਵਰਿੰਗ ਕੰਪਲੀਟ ਹੋਣ ਤੱਕ ਆਪਣੀ ਫਸਲ ਰੋਗ ਰਹਿਤ ਰਹੂਗੀ। ਇਹੀ ਆਪਣੀ 100% ਕੋਸ਼ਿਸ਼ ਹੈ। ਜੇ ਆਪਾਂ ਮੰਨ ਲਓ ਪਹਿਲਾਂ ਸਪਰੇਅ ਕੀਤੀ ਹੈ ਗੋਭ ਅਰਲੀ ਗੋਭ ਸਟੇਜ ਦੇ ਉੱਤੇ, ਮਿਡ ਜਾਂ ਲੇਟ 'ਤੇ ਨਹੀਂ, ਜੇ ਆਪਾਂ ਜਲਦੀ ਸਪਰੇਅ ਕਰਤੀ, ਉਦੋਂ ਬਾਅਦ 10-15 ਦਿਨਾਂ ਬਾਅਦ ਮੰਨ ਲਓ ਵੀ ਝੋਨਾ ਜਿਹੜਾ ਹੈਗਾ 15 ਦਿਨ ਤੇ ਨਿਸਾਰਾ 'ਚ ਆਉਂਦਾ, ਉਦੋਂ ਬਾਅਦ ਉਹਦੀ ਫਲਾਵਰਿੰਗ ਹੋਣੀ, 5-7 ਦਿਨ ਉਹ ਚੱਲਣੀ ਹੈ, ਫਿਰ ਉਹਦੀ ਫਲਾਵਰਿੰਗ ਕੰਪਲੀਟ ਹੋਣ ਤੋਂ 5 ਦਿਨ ਬਾਅਦ ਦੋਧਾ ਭਰਨਾ ਸ਼ੁਰੂ ਹੋਣਾ, ਤਾਂ ਫਿਰ ਉਦੋਂ ਦੋਧਾ ਭਰਨ ਤੋਂ 6-7 ਦਿਨ ਬਾਅਦ ਹੌਲੀ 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 ਫੇਰ ਉਹਨੇ ਸਖਤ ਹੋਣਾ ਸ਼ੁਰੂ ਹੋ ਜਾਂਦਾ। ਤਾਂ ਜੇ ਇਸ ਦੌਰਾਨ ਜੇ ਆਪਾਂ ਪਹਿਲਾਂ ਗੋਭ ਸਮੇਂ ਪੂਰੀ ਗੋਭ ਜਦੋਂ ਮੁੰਜਰ ਬਣੀ ਹੋਈ, ਤਣਾ ਫੁੱਲਿਆ ਹੋਇਆ, ਸਟਾਰਟ ਹੋਣੀ ਆ ਹਜੇ ਨਿਕਲਣੀ, ਜੇ ਆਪਾਂ ਉਦੋਂ ਸਪਰੇਅ ਨਹੀਂ ਕਰਦੇ ਤਾਂ ਉਦੋਂ ਬਾਅਦ 'ਚ ਆਪਾਂ ਨੂੰ ਜ਼ਰੂਰਤ ਅਨੁਸਾਰ ਸਪਰੇਅ ਕਰਨੀ ਪਊਗੀ, ਅਤੇ ਫਿਰ ਆਪਾਂ ਫਸਲ ਦਾ ਆਪ ਖੁਦ ਹੀ ਨੁਕਸਾਨ ਕਰਾਂਗੇ, ਉਹਦੀ ਪੋਲੀਨੇਸ਼ਨ ਡਿਸਟਰਬ ਕਰਾਂਗੇ, ਫਸਲ ਦੇ ਵਿੱਚ ਫੋਕ ਪਊਗੀ, ਦਾਗ ਧੱਬੇ ਪੈ ਸਕਦੇ ਸਪਰੇਅ ਪ੍ਰੈਸ਼ਰ ਦੇ ਕਾਰਨ। ਸੋ ਇੰਨੀ ਆਪਾਂ ਫਸਲ ਦੇ ਵਿੱਚ ਗੋਭ ਸਮੇਂ ਹੀ ਸਪਰੇਅ ਕਰਕੇ ਉੱਲੀ ਨਾਸ਼ਕ, ਕੀਟਨਾਸ਼ਕ, NPK ਜ਼ਰੂਰਤ ਅਨੁਸਾਰ ਆਪਾਂ ਉਦੋਂ ਜਿਹੜਾ ਹੈਗਾ ਕੰਮ ਕਰ ਲੈਣਾ। ਉਦੋਂ ਬਾਅਦ ਜਦੋਂ ਬੂਰ ਪੈ ਕੇ ਖਤਮ ਹੋ ਗਿਆ, ਦੋਧਾ ਭਰਨਾ ਸ਼ੁਰੂ ਹੋ ਗਿਆ, ਉਦੋਂ ਬਾਅਦ ਜੇ ਕੋਈ, ਕਿਉਂਕਿ ਇੰਨੇ ਦਿਨੀ ਫਿਰ ਕੋਈ ਸਮੱਸਿਆ ਨਹੀਂ ਆਊਗੀ ਜੇ ਆਪਾਂ ਗੋਭ ਸਮੇਂ ਜ਼ਰੂਰਤ ਅਨੁਸਾਰ ਜਿਹੜੀ ਹੈਗੀ ਫਸਲ ਦਾ ਇਲਾਜ ਕੀਤਾ ਹੋਊਗਾ, ਉਹਦੇ ਵਿੱਚ ਉੱਲੀ ਨਾਸ਼ਕ ਦੀ ਸਪਰੇਅ, ਕਿਉਂਕਿ ਸਿਫਾਰਸ਼ ਨੇ ਉੱਲੀ ਨਾਸ਼ਕ ਆਪਾਂ ਕਰਨਾ ਹੀ ਕਰਨਾ, NPK boron ਵੀ ਕਰਨਾ। ਤਾਂ ਉਦੋਂ ਬਾਅਦ ਜਦੋਂ ਜਿਹੜਾ ਹੈਗਾ ਉਹਦੇ ਵਿੱਚ ਦੋਧਾ ਭਰਨਾ ਸ਼ੁਰੂ ਹੋ ਗਿਆ, ਫਿਰ ਜ਼ਰੂਰਤ ਅਨੁਸਾਰ NPK ਉੱਲੀ ਨਾਸ਼ਕ ਜਿਹੜਾ ਵੀ ਹੋਊ, ਜਿਵੇਂ ਫਸਲ ਦੀ ਕੰਡੀਸ਼ਨ ਹੋਊਗੀ, ਤਾਂ ਉਸ ਸਮੇਂ ਦੌਰਾਨ ਆਪਾਂ ਜਿਹੜੀ ਤੁਹਾਡੇ ਨਾਲ ਲਗਾਤਾਰ ਜ਼ਰੂਰਤ ਅਨੁਸਾਰ ਜਾਣਕਾਰੀ ਸਾਂਝੀ ਕਰਦੇ ਰਵਾਂਗੇ।
ਇਹ ਆਪਾਂ ਖਾਸ ਖਿਆਲ ਰੱਖਣਾ, ਕਿਉਂਕਿ ਆਮ ਤੌਰ 'ਤੇ ਇਹੀ ਕਿਸਾਨ ਵੀਰਾਂ ਦਾ ਸਵਾਲ ਹੁੰਦਾ ਜੀ, ਸਾਡਾ ਝੋਨਾ ਤਾਂ 30% ਨਿਸਾਰਾ ਲੈ ਗਿਆ, ਹੁਣ ਅਸੀਂ ਸਪਰੇਅ ਕਰ ਦਈਏ, ਸਾਨੂੰ ਪਹਿਲਾਂ ਪਤਾ ਨਹੀਂ ਲੱਗਿਆ, ਸਾਡੇ ਖੇਤ ਦੇ ਵਿੱਚ ਦਾਗ ਧੱਬੇ ਸ਼ੁਰੂ ਹੋ ਗਏ, ਸ਼ੀਥ ਬਲਾਈਟ ਸ਼ੁਰੂ ਹੋ ਗਈ। ਸੋ ਇਹ ਬਿਲਕੁਲ ਆਪਾਂ ਕਿਸਾਨ ਵੀਰੋ, ਕਿਉਂਕਿ ਆਪਣੀ ਮਿਹਨਤ ਇਹ ਜਿਹੜੀ ਹੈਗੀ 6 ਮਹੀਨੇ ਬਾਅਦ ਆਪਣੀ ਫਸਲ ਨੇ ਆਪਣੇ ਕੋਲ ਆਉਣਾ, ਆਪਾਂ ਝਾੜ ਉਹਦਾ ਵੱਧ ਤੋਂ ਵੱਧ ਲੈਣਾ, ਅਤੇ ਜੇ ਆਪਾਂ ਇਸ ਸਟੇਜ ਦੇ ਉੱਤੇ ਕੋਈ ਅਣਗਹਿਲੀ ਕਰ ਗਏ ਤਾਂ ਆਪਾਂ ਜਿਹੜਾ ਹੈਗਾ ਆਪਣੀ ਬਣੀ ਬਣਾਏ ਜਿਹੜਾ ਹੈਗਾ ਪੂਰੀ ਫਸਲ ਦੀ ਮਿਹਨਤ ਜਿਹੜੀ ਕੀਤੀ ਹੋਈ ਆ ਆਪਾਂ ਇਹ ਤੋਂ ਪਹਿਲਾਂ, ਉਹਦਾ ਵੀ ਆਪਾਂ ਨੁਕਸਾਨ ਕਰ ਬੈਠਾਂਗੇ। ਸੋ ਇਸ ਕਰਕੇ ਮੇਰੀ ਵਾਰ-ਵਾਰ ਤੁਹਾਨੂੰ ਅਪੀਲ ਹੈ ਕਿ ਜਦੋਂ ਫਸਲ ਗੋਭ 'ਚ ਹੈ, ਤੁਹਾਡੇ ਕੋਈ ਵੀ ਕਿਸਮ ਲੱਗੀ, ਤੁਹਾਨੂੰ ਇਹ ਤਾਂ ਪਤਾ ਲੱਗ ਸਕਦਾ ਨਾ, ਤੁਸੀਂ ਡੇਲੀ ਫਸਲ ਚੈੱਕ ਕਰਦੇ ਕਿ ਹੁਣ ਜਿਹੜਾ ਤਣਾ ਫੁੱਲਿਆ ਉਹਨੂੰ ਖੋਲ੍ਹ ਕੇ ਦੇਖ ਲਓ, ਉਹਦੇ ਵਿੱਚ ਥੋੜ੍ਹੀ ਜਿਹੀ ਮੁੰਜਰ ਬਣੀ ਹੋਈ ਹੁੰਦੀ ਹੈ, ਉਦੋਂ ਆਪਾਂ ਸਪਰੇਅ ਕਰ ਦੇਣੀ ਹੈ। ਕਿਉਂਕਿ ਜਦੋਂ ਮੁੰਜਰ ਬਾਹਰ ਆ ਗਈ ਤਾਂ ਉਹ ਸਪੋਰ ਜਿਹੜੇ ਉੱਲੀ ਦੇ ਜਰਮੀਨੇਟ ਕਰ ਜਾਣੇ, ਆਪਾਂ ਨੂੰ ਚਾਹੇ ਨਹੀਂ ਦਿਸਦੀ ਇਨਫੈਕਸ਼ਨ, ਪਰ ਇਨਫੈਕਸ਼ਨ ਵਿੱਚ ਹੋ ਚੁੱਕੀ ਹੁੰਦੀ ਆ। ਉਦੋਂ ਬਾਅਦ ਜਦੋਂ ਤੁਹਾਨੂੰ ਨਿਸ਼ਾਨੀਆਂ ਦਿਸਣੀਆਂ, ਉਦੋਂ ਤੱਕ ਤਾਂ ਇਨਫੈਕਸ਼ਨ ਕੰਪਲੀਟ ਹੋ ਕੇ ਅਤੇ ਬੂਟੇ ਦੇ ਉੱਤੇ ਬਹੁਤ ਜ਼ਿਆਦਾ ਜਿਹੜਾ ਅਟੈਕ ਹੋ ਚੁੱਕਿਆ ਹੁੰਦਾ ਜਦੋਂ ਤੁਹਾਨੂੰ ਨਿਸ਼ਾਨੀਆਂ ਨਜ਼ਰ ਆਉਂਦੀਆਂ। ਅਤੇ ਉਸ ਸਟੇਜ ਦੇ ਉੱਤੇ ਫਸਲ ਦਾ ਫਿਰ ਕਿਉਂਕਿ ਫਲਾਵਰਿੰਗ 'ਚ ਹੈ, ਦਾਣੇ ਭਰ ਰਹੇ, ਤਾਂ ਉਦੋਂ ਨੁਕਸਾਨ ਹੋਣਾ ਸੁਭਾਵਿਕ ਹੀ ਹੈ। ਸੋ ਇਹ ਗੱਲ ਦਾ ਆਪਾਂ ਖਾਸ ਤੌਰ 'ਤੇ ਕਿਸਾਨ ਵੀਰੋ ਖਿਆਲ ਰੱਖਣਾ। ਤੁਹਾਡਾ ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਚੈਨਲ ਨਾਲ ਜੁੜੇ ਰਹਿਣ ਲਈ ਅਤੇ ਇੰਨਾ ਮਾਣ ਸਤਿਕਾਰ।